ਅਲੀ ਉਹ ਨੂਰ ਤੇ ਰਾਜਪੁਰਾ تین ਜਗ੍ਹਾ ਤੇ ਜਾ ਕੇ ਆ ਜਿਹੜਾ ਜਿਆਦਾ ਇੰਜਰਡ ਫਾਰਮਰਸ ਆਏ ਹੋ ਸਖੀ ਮੁਰਾਕਪੁਰਾ ਚ ਆਇਆ ਸ਼ੰਮੂ ਬਾਰਡਰ ਦੇ ਉੱਤੇ ਲਖੀ ਉਹਨਾਂ ਕੱਲ ਵੀ ਇਤਹਾਜੇ ਉੱਤੇ ਤਕਰੀਬਨ 40 ਤੋਂ ਜ਼ਿਆਦਾ ਜੁੜੇ ਆ ਗਿਆ 26 ਤਾਂ ਕੱਲ ਆਏ ਸੀ 4 ਰਾਤੋਂ ਆਏ ਤੇ 10 ਤੋਂ ਜ਼ਿਆਦਾ ਹੁਣ ਆ ਰਹੇ ਚ ਲੱਗ ਗਏ 10 ਪਹੁੰਚ ਉਸੇ ਸਿਚੁਏਸ਼ਨ ਉਹਨਾਂ ਚ ਇੱਥੇ ਇੱਕ ਹੈਡੀਸ ਵੀ ਦਾ ਪੇਸ਼ੈਂਟ ਜਿਹਨੂੰ ਮੈਂ ਦੇਖਣਾ ਹੈ ਕਿ ਐਨਕੀ ਦਾ ਇੱਕ ਸਰਜਰੀ ਦਾ ਔਰ ਇਥੇ ਔਰਥੋ ਦਾ ਚਾਰ ਪੇਸ਼ੈਂਟ ਰੈਫਰ ਕੀਤਾ ਸੀਗਾ ਇੱਕ ਪੇਸ਼ੈਂਟ ਜਿਹੜਾ ਸੀਗਾ ਅਸੀਂ ਉਹ ਜ਼ਰੂਰ ਤੇ ਜਿਹੜਾ ਰੈਫ ਜਿਹੜਾ ਸੈਕਟਰ 32 ਚੋਂ ਆਸੀਗਾ ਤੇ ਮੈਂ ਸਾਰੇ ਉਹਨਾਂ ਦੇ ਜਿਹੜਾ ਹੈਗਾ ਜੀ ਉਹਨਾਂ ਦਾ ਦੁੱਖ ਦੀ ਜਿਹੜੀ ਫੇਲ ਸਾਂਝੀ ਕਰਨ ਵਾਸਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਕਿ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ ਉਹ ਦੇਖਣ ਵਾਸਤੇ ਆਇਆ ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਹੋਈਆਂ ਸਾਰੇ ਹਸਪਤਾਲ ਚ ਉਹਨਾਂ ਵੀ ਬਾਰਡਰ ਡਿਸਟ੍ਰਿਕਟ ਹੈ ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲ 'ਚ ਪ੍ਰੋਟੈਸਟ ਕਰਨ ਜਾ ਰਹੇ ਆ ਪੀਸਫੁਲ ਹੈ ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ ਉਹ 300 ਕਿਲੋਮੀਟਰ ਬਿਲਕੁਲ ਪੀਸਫੁਲ ਸੀਗਾ ਹਰਿਆ ਜਿਸ ਤਰ੍ਹਾਂ ਵੀ ਦੇਖ ਰਹੇ ਹੋ ਕਿ ਬਾਰਡਰ ਕਿਹੋ ਜਿਹਾ ਬਣਾ ਰੱਖਿਆ ਮਰਲੇਵੀਰ ਪਾਕਿਸਤਾਨ ਦੇ ਬਾਰਡਰ ਤੋਂ ਪਹਾੜਾ ਬਣਾ ਰੱਖਿਆ ਉਹ ਉੱਥੇ ਕਿੰਨਾ ਲਾ ਰੱਖਿਆ ਬੜੇ ਵੱਡੇ ਵੱਡੇ ਬੋਰਡ ਰੱਖਣ ਦੇ ਜੀ ਹਤਾਰਾਂ ਤੇ ਹੋਰ ਸਾਰੇ ਜਿਹੜੇ ਬੈਰੀਅਰ ਲਾ ਰੱਖੇ ਨੇ ਬੜੀ ਅਨਫੋਰਚੂਨੇਟ ਨੈਸ਼ਨਲ ਹਾਈ ਕਮਿਸ਼ਨ ਨੇ ਬੰਦ ਕੀਤਾ ਹੋਇਆ ਜੋ ਕਿ ਮਤਲਬ ਇੱਕ ਪੀਸਫੁਲ ਪ੍ਰੋਟੈਸਟ ਰੋਕ ਲੀ ਜਿਹੜੀ ਕਿ ਬਹੁਤ ਵੱਡੀ ਗੱਲ ਹੈ ਨਾ ਉਹ ਅਪੀਲ ਕਰਦਾ ਕਿ ਉਹਨਾਂ ਨੂੰ ਜਾਣਦੇ ਹੋ ਦਿੱਲੀ ਮਾਨਯੋਗ ਅਦਾਲਤ ਨੇ ਵੀ ਕਿਹਾ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਜਗ੍ਹਾ ਦਿਓ ਔਰ ਕੱਟੋ-ਕੱਟ ਤੁਸੀਂ ਜਿਹੜੀ ਮਾਨਯੋਗ ਅਦਾਲਤ ਹੈ ਹਾਈ ਕੋਰਟ ਦੀ ਜ ਉਹਨਾਂ ਦਾ ਹੁਕਮ ਹੈ ਉਹ ਵੱਲੋਂ ਸਰ ਜਿਹੜੇ ਜਖਮੀ ਨੇ ਕਹਿੰਦੇ ਕਿ ਇੰਜਰਡ ਤੇ ਪੰਜਾਬ ਵਾਲੇ ਪਾਸੇ ਸਾਰੇ ਕਿਸਾਨ ਹਰਿਆਣਾ ਵਾਲੇ ਗਏ ਵੀ ਨਹੀਂ ਤੇ ਪੰਜਾਬ ਸਰਕਾਰ ਆਪਣਾ ਜਿਹੜਾ ਕਤਲਕੁਨੀ ਨਿਭਾਰੀ ਉਹ ਕਾਨੂੰਨੀ ਕਾਰਵਾਈ ਨਹੀਂ ਕਰਦੀ ਪੰਜਾਬ ਸਰਕਾਰ ਨੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਉਹਨਾਂ ਦੀ ਖਸਾਨਾ ਨਾਲ ਗੱਲਬਾਤ ਕਰਾਈ ਉਹਨਾਂ ਨੇ ਆਪਣਾ ਜਿਹੜਾ ਉਹ ਫਰਜ਼ ਨਿਭਾਇਆ ਇਹ ਹਰਿਆਣਾ ਸਰਕਾਰ ਜਿਹੜੀ ਹੈ ਜਾਤੀ ਕਰ ਰਹੀ ਹੈ ਇਹ ਕੋਈ ਆਪਣੇ ਮਤਲਬ ਜਿਹੜੇ ਆਪਣੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਵਤੀਰਾ ਠੀਕ ਨਹੀਂ ਹੈ ਰਾਣੇ ਦਾ ਜਿਹੜਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਕ ਹੈ ਗੈਰ ਲੋਕਤੰਤਰੀਕ ਹੈ ਔਰ ਐਂਟੀ ਪੀਪਲ ਹੈ ਐਂਟੀ ਫਾਰਮਰ ਹੈ ਕਿਸਾਨਾਂ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਹੈ ਔਰ ਬਿਲਕੁਲ ਹੀ ਕਿਸੇ ਵੀ ਮਰਿਆਦਾ ਦੇ ਕਿਸੇ ਵੀ ਪੱਖ ਤੋਂ ਇਹ ਜਿਹੜਾ ਹੈਗਾ ਮੋਰਲ ਪੱਖ ਤੋਂ ਕਾਨੂੰਨੀ ਪੱਖ ਤੋਂ ਬਿਲਕੁਲ ਗਲਤ ਹੈ ਮੈਂ ਇਹਦੀ ਨਿੰਦਾ ਕਰਦਾ ਔਰ ਰਾਣਾ ਸਰਕਾਰ ਨੂੰ ਅਪੀਲ ਕਰਦਾ ਕਿ ਤੁਹਾਨੂੰ ਕੋਈ ਹੱਕ ਨਹੀਂ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਰਾਣੇ ਦਾ ਕੋਈ ਲੈਣਾ ਦੇਣਾ ਨਹੀਂ ਹੈ ਪ੍ਰੋਟੈਸਟ ਨਾਲ ਉਹਨਾਂ ਦੀ ਜਿਹੜੀ ਗ੍ਰੀਵੈਂਸ ਹੈ ਉਹ ਬੜੀ ਜੈਨੂਇਨ ਹੈ ਉਹਨਾਂ ਦੇ ਮਕਸਦ ਬਹੁਤ ਜੈਨੂਇਨ ਹੈ ਉਹ 13 ਮਹੀਨੇ ਦਾ ਉਹਨਾਂ ਦਾ ਪ੍ਰੋਟੈਸਟ ਹੈ ਜੀ ਸਭੀ ਮਨਜਾਵਨਾਂ ਇੰਤਜ਼ਾਰ ਹੈ ਸਰਕਾਰ ਨੇ ਜਿਹੜੇ ਵਾਦੇ ਕੀ ਸੀਗੇ ਕੋਈ ਪੂਰਾ ਨਹੀਂ ਕੀਤਾ ਤੇ ਉਹਨਾਂ ਨੂੰ ਜਾ ਕੇ ਪ੍ਰੋਟੈਸਟ ਕਰਨ ਦਾ ਹੱਕ ਸਾਡਾ ਸਵਿਧਾਨ ਹੱਕ ਦਿੰਦਾ ਤੇ ਰਾਣੀ ਦੀ ਸਰਕਾਰ ਗਲਤ ਕਰ ਰਹੀ ਹੈ ਜੀ ਬਿਲਕੁਲ ਗਲਤ ਕਰ ਰਹੀ ਆ ਜੋ ਜੋ ਕਿਸਾਨ ਜਖਮੀ ਹੋਏ ਨੇ ਉਹਨਾਂ ਕਰਕੇ ਪੰਜਾਬ ਸਰਕਾਰ ਕੀ ਕਰੇਗੀ ਕੀ ਜੀ ਦੇਖੋ ਉਹਨਾਂ ਵਾਸਤੇ ਅਸੀਂ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ ਮਰਨ ਪੱਟੀ ਆ ਸਾਰਾ ਕੁਝ ਲਾਜ਼ਮ ਉਹਨਾਂ ਦਾ ਫਰੀ ਸਾਡੀ ਸਰਕਾਰ ਕਰਾ ਰਹੀ ਆ ਮਾਨ ਸਾਹਿਬ ਨੇ ਮੇਰੀ ਡਿਊਟੀ ਲਗਾਈ ਆ ਇਸ ਤੋਂ ਸਵਾਏ ਉੱਥੇ ਉਹਨਾਂ ਨੂੰ ਹੋਰ ਜਿਹੜੀ ਵੀ ਸਬਦਾ ਜਿਹੜੀ ਕਿਸਾਨ ਨੂੰ ਜੜੀ ਹੈ ਗਿਆ ਮੈਡੀਕਲ ਹੈਡ ਐਮਬੂਲੈਂਸ ਲਗਾਈਆਂ ਅਸੀਂ ਉਹਨਾਂ ਦੀ ਮਰਨ ਪੱ ਉਹ ਪੀਸਫੁਲ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨ ਕਰ ਰਿਹਾ ਤੇ ਅਸੀਂ ਉਹਨਾਂ ਨੂੰ ਜੋਰ ਉਹਨਾਂ ਨੂੰ ਮੈਡੀਕਲ ਰੇਟ ਜਾਂ ਹੋਰ ਜੋ ਉਹਨਾਂ ਦੇ ਕੋਲ ਕੋਈ ਮੋਰਲ ਸਪੋਰਟ ਜਾਂ ਹੋਰ ਜੋ ਵੀ ਚਾਹੀਦੀ ਹੈ ਅਸੀਂ ਬਿਲਕੁਲ ਉਹਨਾਂ ਨੂੰ ਦੇ ਰਹੇ ਹਾਂ ਕਿਉਂਕਿ ਸਰਕਾਰ ਰਸਤਾ ਬਣਾਉਣ ਜਾ ਰਹੀ ਹੈ ਹਰਿਆਣਾ ਸਰਕਾਰ ਨਾਲ ਕੀ ਐਵੇਂ ਅਟੈਕ ਨਾ ਕਿਤੇ ਹੋਰ ਰਸਤਾ ਤਾਂ ਲਗਾਤਾਰ ਬਣਾ ਹੀ ਹੋਇਆ ਹੈ ਕਿ ਇਸ ਕਰ ਉਹਨਾਂ ਨੂੰ ਅਪੀਲ ਕਰ ਰਹੇ ਆ ਤੁਹਾਡੇ ਥਰੂ ਅਪੀਲ ਕਰ ਰਹੇ ਆ ਉਹ ਰਸਤਾ ਹੀ ਹੁੰਦਾ ਜੀ ਮੈਂ ਉਹਨਾਂ ਨੂੰ ਕੱਲ ਦੇ ਅਪੀਲ ਕਰ ਰਿਹਾ ਸਾਰੇ ਅਸੀਂ ਅਪੀਲ ਕਰ ਰਹੇ ਆ ਵੀ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ ਲੋਕਾਂ ਨੂੰ ਇਨਕਨਵੀਨੀਅੰਸ ਹੋ ਰਹੀ ਪੱਤਰਕਾਰਾਂ ਦੇ ਉੱਤੇ ਵੀ ਤੁਹਾਡੇ ਜੀ ਸੌਂ ਜਾਂ ਨਾ ਤੁਹਾਡੇ ਨਾਲ ਦੇ ਤਿੰਨ ਤਿੰਨ ਚਾਰ ਪੱਤਰਕਾਰਾਂ ਦੇ ਵੀ ਜੀ ਸੌਂ ਜਾਂ ਔਰ ਤੁਸੀਂ ਸਮਾਨ ਦੇ ਉੱਤੇ ਗੋਲੇ ਫੈਸਾਰ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ ਇਹ ਕਿਥੇ ਕਿਹੋ ਜਿਹੇ ਲੋਕ ਰਾਜ ਆਏ ਤੁਸੀਂ ਇਹਨੂੰ ਮਜ਼ਰਫ ਡੈਮੋਕ੍ਰੇਸੀ ਕਹਿੰਦੇ ਹੋ ਔਰ ਮਾਨ ਦਾਤਾ ਦੇ ਉੱਤੇ ਤੁਸੀਂ ਅਤਿਆਚਾਰ ਕਰ ਰਹੇ ਹੋ ਇਹ ਅਤਿਆਚਾਰ ਹੈ ਕੋਹ ਅਤਿਆਚਾਰ ਹੈ ਗਲਤ ਹੈ ਬਿਲਕੁਲ ਇਹਨੂੰ ਬੰਦ ਹੋਣਾ ਚਾਹੀਦਾ ਸਰ ਕਿੰਨੇ ਕਿਸਾਨ ਗੱਦੀ ਹੋ ਚੁੱਕੇ ਸਰ ਦੇਖੋ 40 ਤਾ ਰਾਜਪੁਰੇ ਆ ਚੁੱਕੇ ਹੈ ਜੀ ਇਸ ਤੋਂ ਸਾਰੇ ਬਲੂਡ ਚ ਆਏ ਆ ਤਿੰਨ ਚਾਰ ਖਨੋਰੀ ਚ ਆਏ ਆ ਹੁਣ ਅੱਜ ਮਤਲਬ ਸਵੇਰ ਦੇ 10 ਆ ਚੁੱਕੇ ਆ ਰਾਜਪੁਰੇ ਮੈਂ ਸਾਰੇ ਜਿੰਨੇ ਵੀ ਸਾਡੇ 7 ਬਾਰਡਰ ਡਿਸਟ੍ਰਿਕਟਸ ਆ ਗਏ ਆ ਉਹ ਆਪਣਾ ਮਹਾਲੀ ਤੋਂ ਲੈ ਕੇ ਪਟਿਆਲਾ ਸਨਗਰੂਰ ਬਰਨਾਲਾ ਮਾਨਸਾ ਉਸ ਤੋਂ ਬਾਅਦ ਬਠਿੰਡਾ ਤੇ ਮੁਕਤਸਰ ਜਿੰਨੇ ਵੀ ਸਾਡੇ ਬਾਰਡਰ ਡਿਸਟ੍ਰਿਕਟਸ ਆ ਸਾਰਿਆਂ ਦੇ ਵਿੱਚ ਮੈਂ ਮੈਡੀਕਲ ਸੋਰਟਾਂ ਜੋ ਮੇਰਾ ਕੰਮ ਹੈ ਉਹ ਅਸੀਂ ਕਰ ਲ ਲਈ ਅਸੀਂ ਸਾਰਾ ਅਰੇਂਜਮੈਂਟ ਕੀਤਾ ਹੋਇਆ ਸਾਰੀਆਂ ਦਵਾਈਆਂ ਡਾਕਟਰ 24 ਘੰਟੇ ਡਿਊਟੀਆਂ ਲਗਾ ਰੱਖੀਆਂ ਐਂਬੂਲੈਂਸ ਤਿਆਰ ਕਰ ਰੱਖੀਆਂ ਜੋ ਸਾਡਾ ਕੰਮ ਅਸੀਂ ਕਰ ਰਹੇ ਆ ਬਟ ਹਰਿਆਣਾ ਸਰਕਾਰ ਜੋ ਕੰਮ ਕਰ ਰਹੀ ਆ ਉਹ ਬਹੁਤ ਗਲਤ ਕਰ ਰਹੀ ਆ ਮੈਂ ਫਿਰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਹਨਾਂ ਨੂੰ ਦਿੱਲੀ ਜਾਣ ਦਿਓ ਉਹਨਾਂ ਨੂੰ ਜਾ ਕੇ ਜੰਤਰ ਮਾਤਰ ਸਾਰੀ ਦ ਸਾਰੇ ਪ੍ਰੋਟੈਸਟ ਜਾਂਤਰ ਮਾਤਰ ਤੇ ਹੁੰਦੇ ਆ ਰਾਮਲੀਲਾ ਗਰਾਊਂਡ ਚੰਦੇ ਆ ਕਿਸਾਨ ਕਿਉਂ ਨਹੀਂ ਕਰ ਸਕਦੇ ਮਜ਼ਦੂਰ ਕਿਉਂ ਨਹੀਂ ਕਰ ਸਕਦੇ ਤੁਸੀਂ ਵੀ ਸਵਾਲ ਚੱਕਰੇ ਨਹੀਂ ਕਿ ਆਮ ਆਦੀ ਪਾਰਟੀ ਸਿੱਖ ਸਿਆਸਤ ਕਰ ਰਹੀ ਹੈ ਕਿਸਾਨ ਕਾਦੀ ਸਿਆਸਤ ਕਰ ਰਹੀ ਹੈ ਜੀ ਆਮ ਆਦੀ ਪਾਰਟੀ ਨੇ ਗੱਲ ਕਰਾਈ ਜਨਾਨੀ ਸਿਆਸਤ ਕੀ ਅਸੀਂ ਅਸੀਂ ਜਿਹੜੇ ਹੈਗੇ ਆ ਕੋਈ ਅਸੀਂ ਕੋਈ ਅਸੀਂ ਕੋਈ ਧਾਰਮਿਕ ਲੀਡਰ ਹੈ ਜੀ ਅਸੀਂ ਕੋਈ ਮਤਲਬ ਕਿ ਕੋਈ ਹੋਰ ਕੰਮ ਕਰ ਰਹੇ ਅਸੀਂ ਅਸੀਂ ਸਾਰੇ ਸਿਆਸਤ ਵਿੱਚ ਨਹੀਂ ਆ ਜੀ ਹਰਿਆਣਾ ਸਰਕਾਰ ਕੀ ਕਰ ਰਹੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਤਿਲਕ ਸਰਕਾਰ ਦੀ ਕੀ ਕਰਦੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਉਹ ਖੁਰਾਕਾ ਨਾਲ ਗੱਲ ਕਰੋ ਤੁਸੀਂ ਇਹਦੇ ਚ ਅਸੀਂ ਕੀ ਸਿਆਸਤ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ ਨਾ ਰਾਣਾ ਸਰਕਾਰ ਦਾ ਲੈਣਾ ਦੇਣਾ ਨਹੀਂ ਕੁਝ ਵੀ ਨਾ 13 14 ਚ ਠੀਕ ਹੈ ਦੇਖੋ ਹਰ ਇੱਕ ਲੀਡਰ ਜਿਹੜਾ ਬਿਆਨ ਜੋ ਮਰਜ਼ੀ ਦੇਵੇ ਜੀ ਜਿਹੜਾ ਮੁੱਦਾ ਹੈਗਾ ਰਾਹੁਲ ਕਾਂਧੀ ਦਾ ਮੁੱਦਾ ਨਹੀਂ ਹੈ ਮੁੱਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਇਹਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਤੁਸੀਂ ਇਹਨੂੰ ਉੱਥੇ ਰੱਖੋ ਇਹਦਾ ਫੋਕਸ ਉੱਥੇ ਰੱਖੋ ਜਿਹੜੀ ਕੇਂਦਰ ਸਰਕਾਰ ਹੈ ਕਿਸਾਨ ਨੂੰ ਜਵਾਬ ਦੇਵੇ ਨਾ ਰਾਹੁਲ ਕਾਂਧੀ ਨੂੰ ਜਵਾਬ ਦੇਵੇ ਨਾ ਸਾਨੂੰ ਜਵਾਬ ਦੇਵੇ ਤੇ ਕੀਤਾ ਤੇ ਫਿਰ ਕਰਨ ਗੱਲ ਨਾ ਜੀ ਪਹਿਲਾਂ ਕਿਉਂ ਨਹੀਂ ਕੀਤਾ ਜੀ ਉਹ ਜਦੋਂ 26 ਮਹੀਨੇ ਹੋ ਗਏ ਪਹਿਲਾਂ ਕਿਉਂ ਨਹੀਂ ਕੀਤਾ 2 ਮਹੀਨੇ ਉਹਨਾਂ ਨੂੰ ਨੋਟਿਸ ਦਿੱਤ ਨੂੰ ਹੋ ਗਏ ਆ ਸੌੜਾ ਦੇ ਇੱਕ ਨੂੰ ਬੰਦ ਹੈ ਜਿਹੜਾ ਤੁਹਾਡੇ ਚਾਹੇ ਰਾਜੇਵਾਲ ਜੀ ਆ ਲੱਖੋਵਾਲ ਜੀ ਹੈ ਡਾਕਟਰ ਦਰਸ਼ਨਪਾਲ ਹੈ ਉਗਰਾਹਾ ਜੀ ਹੈ ਆਪਣੇ ਕਟਹਿਤ ਸਾਹਿਬ ਹੈ ਜਾਂ ਚੜੂਨੀ ਹੈ ਜੁਨੀਅਰ ਟ੍ਰੇਡ ਯੂਨੀਅਨਸ ਹੈ ਜਿੰਨੇ ਟਰਾਂਸਪੋਰਟ ਹੈ ਇਹ ਹੁਣ ਅਸੀਂ ਕਹਾਂ ਉਹਨੂੰ ਉਹਨਾਂ ਨੂੰ ਪਤਾ ਨਹੀਂ ਤੁਹਾਡੀ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਜੀ ਕਿ ਜਿਹੜਾ ਹੈਗਾ ਹੁਣ 올 ਇੰਡੀਆ ਬੰਦ ਹੋਣ ਜਾ ਰਿਹਾ ਕਿੰਨਾ ਨੁਕਸਾਨ ਹੋਏਗਾ ਜੀ ਪੂਰੇ ਦੇਸ਼ ਦੇ ਵਿੱਚ ਬੰਦ ਹੋਏਗਾ ਜਿਹੜਾ ਇਹਦਾ ਅਜੇ ਸ਼ੁਰੂਆਤ ਹੈ ਇਹ ਸਪਰੈਡ ਕਰੇਗਾ ਔਰ ਇਹਦਾ ਦੇਸ਼ ਨੂੰ ਨੁਕਸਾਨ ਹੋਏਗਾ ਕਿੰਦਰ ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਗੱਲਬਾਤ ਕਰਨਾ ਗੱਲਬਾਤ ਕਰਨ ਨੂੰ ਇਹਨਾਂ ਕੋ 26 ਮਹੀਨੇ ਥੋੜੇ ਸੀਗੇ ਜੀ ਗੱਲਬਾਤ ਹੀ ਕਰੀ ਜਾਂਦੇ ਗੱਲਬਾਤ ਹੀ ਕਰੀ ਜਾਂਦੇ ਕੰਮ ਤਾਂ ਕੋਈ ਕੀਤਾ ਨਹੀਂ ਜਿਹੜੇ ਵਾਦੇ ਕੀਤੇ ਸੀ ਇਹਨਾਂ ਨੇ ਜਦੋਂ ਜਦੋਂ ਖਸਾਨਾ ਦਾ ਮੋਰਟਜ ਜਦੋਂ ਮੋਦੀ ਸਾਹਿਬ ਨੇ ਕੂਨ ਵਾਪਸ ਲਏ ਆ ਜਦੋਂ ਇਹ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ 26 ਮਹੀਨੇ ਚ ਕਿਉਂ ਨਹੀਂ ਕੀਤਾ ਹੁਣ ਤੱਕ ਸਾਰਾ ਕੁਝ ਹੋ ਜਾਣਾ ਚਾਹੀਦਾ ਸੀ ਡਾਕਟਰ ਜੀ ਪੱਤਰ ਤੇ ਤੁਸੀਂ ਪਿਛਲੇ ਅੰਦੋਲਨ ਦੇ ਵਿੱਚ ਕਾਫੀ ਸਾਥ ਦਿੱਤਾ ਸੀ ਇਸ ਵਾਰ ਵੀ ਸੰਪਰਕ ਹੋਇਆ ਕਿਸੇ ਕੋ ਮੇਰਾ ਰੋਲ ਚੇਂਜ ਹੋ ਗਿਆ ਜੀ ਹੁਣ ਵੀ ਮੈਂ ਸਾਥ ਦੇ ਰਿਹਾ ਜੀ ਮੈਂ ਤਾਂ ਹੁਣ ਵੀ ਸਾਥ ਦੇ ਰਿਹਾ ਮੈਂ ਉਦੋਂ ਵੀ ਮੈਡੀਕ ਮੇਰਾ ਰੋਲ ਮਤਲਬ ਜਿਹੜਾ ਮੇਰਾ ਉਸਲੇ ਫਰਜ਼ ਬਣਦਾ ਸੀ ਮੋਦੋਂ ਪੂਰਾ ਕੀਤਾ ਹੁਣ ਵੀ ਪੂਰਾ ਕਰਨਾ ਹੈ ਜੀ ਆਪਾਂ ਜੀ